ਬਿਲਕੁਲ ਇਹ 'ਚ ਕੋਈ ਸ਼ੱਕ ਨਹੀਂ, ਕੇਂਦਰ ਸਰਕਾਰ, ਅਸੀਂ ਸਭ ਇਕੱਠੇ ਮਿਨਿਸਟਰ ਸਾਹਿਬਾਨ ਸਾਰੇ, ਚਾਹੇ ਗ੍ਰਹਿ ਮੰਤਰੀ ਜੀ ਹੋਣ, ਚਾਹੇ ਸਾਡੇ ਪਿਊਸ਼ ਗੋਇਲ ਜੀ ਹੋਣ ਜਿਹੜੇ ਆਪ ਜਾਂਦੇ ਨੇ, ਚਾਹੇ ਸਾਡੇ ਮਿਨਿਸਟਰ ਐਗਰੀਕਲਚਰ ਹੋਣ, ਅਸੀਂ ਸਾਰੇ ਇਕੱਠੇ ਬੈਠ ਕੇ ਇਹ ਸਾਰਿਆਂ ਨੇ ਦੁਬਾਰਾ ਤੋਂ ਦੁਬਾਰਾ ਜਿਹੜੀ ਹੈ ਡੱਲੇਵਾਲ ਸਾਹਿਬ ਨੂੰ, ਜਿਹੜੇ ਸਾਡੇ ਸਤਿਕਾਰਯੋਗ ਲੀਡਰ ਨੇ, ਉਹਨਾਂ ਬਾਰੇ ਬਹੁਤ ਉਹ ਚਿੰਤਿਤ ਸੀ। ਸਾਰਿਆਂ ਨੇ ਅਪੀਲ ਕੀਤੀ, ਫੈਸਲਾ ਕਰਕੇ ਵੀ ਦੁਬਾਰਾ ਇੱਕ ਵਾਰ ਅਪੀਲ ਕਰੀਏ, ਬੇਨਤੀ ਕਰੀਏ। ਤੇ ਅੱਜ ਇਹ ਨਹੀਂ ਮੈਂ ਜਾਊਂਗਾ ਵੀ ਉਹਨਾਂ ਨੇ ਆਪਣੇ ਕਿਸਾਨ ਲੀਡਰਸ਼ਿਪ, ਆਪਣੇ ਕਿਸਾਨ ਸਾਥੀਆਂ, ਕਿਉਂਕਿ ਉਹਨਾਂ ਦਾ ਵੀ ਇਹੀ ਕਹਿਣਾ ਸੀਗਾ ਵੀ ਸਾਨੂੰ ਤੁਹਾਡੀ ਲੋੜ ਆ ਬਹੁਤ ਵੱਡੀ, ਤੇ ਉਹਨਾਂ ਦੇ ਕਰਕੇ ਵੀ, ਮੈਂ ਇਹ ਨਹੀਂ ਕਹਿੰਦਾ ਵੀ ਇਕੱਲੀ ਸਰਕਾਰ ਕਰਕੇ, ਪਰ ਉਹਨਾਂ ਨੇ ਆਪਣੇ ਕਿਸਾਨ ਲੀਡਰਾਂ ਨਾਲ ਸਲਾਹ ਕਰਕੇ, ਕਿਸਾਨਾਂ ਨਾਲ ਸਲਾਹ ਕਰਕੇ, ਕਿਉਂਕਿ ਇਹ ਮੈਂ ਦੁਬਾਰਾ ਸਾਫ਼ ਕਰ ਦਿੰਨਾ, ਬਿਲਕੁਲ ਇਹ ਫੈਸਲਾ ਹੋ ਚੁੱਕਿਆ ਹੈ, ਜਿਵੇਂ ਉਹਨਾਂ ਨੂੰ ਕਿਹਾ, ਚਾਹੇ ਫੜਾ ਫੜਾਈ ਹੋਈ, ਉਦੋਂ ਬਾਅਦ ਕੁਛ ਹੋਇਆ, ਲੇਕਿਨ 4 ਤਰੀਕ ਦੀ ਮੀਟਿੰਗ ਵੀ ਹੋਏਗੀ ਤੇ 4 ਤਰੀਕ ਤੋਂ ਮੀਟਿੰਗ ਤੋਂ ਬਾਅਦ ਇਹ ਵੀ ਇਨਸ਼ੋਰ ਕੀਤਾ ਜਾਊਗਾ ਕੇਂਦਰ ਵੱਲੋਂ ਵੀ ਕੋਈ ਵੀ ਸਟੇਟ ਗਵਰਨਮੈਂਟ ਜਾਂ punjab police ਐਸਾ ਕੋਈ ਕਦਮ ਨਹੀਂ ਚੱਕੇਗੀ ਜਿਹਦੇ ਨਾਲ ਕਿਸਾਨਾਂ ਨੂੰ ਹਿਰਾਸਤ 'ਚ ਲਿਆ ਜਾਵੇ। ਇਹਦੇ ਬਾਰੇ ਕਿਸੇ ਵੀ ਮਿਨਿਸਟਰ ਨੂੰ ਇਹ ਗੱਲ ਕਰ ਜਾਣਕਾਰੀ ਨਹੀਂ ਸੀ ਵੀ ਇਹ ਬਾਅਦ ਦੇ ਵਿੱਚ ਇਹ ਐਕਸ਼ਨ ਲੈਣਾ। ਚਲੋ ਉਹ ਸਟੇਟ ਦੀ ਗੱਲ ਆ ਕਿ ਉਹਨਾਂ ਨੇ ਲਿਆ, ਬਟ ਅਗਲੀ ਵਾਰ ਇਹ ਮੇਕ ਸ਼ੋਰ ਕੀਤਾ ਜਾਊਗਾ ਕੇਂਦਰ ਵੱਲੋਂ 4 ਤਰੀਕ ਤੋਂ ਵੀ।
ਬਿੱਟੂ ਜੀ, ਇਸ ਦੌਰਾਨ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਆ ਭਰੋਸਾ ਦਿਵਾਇਆ ਗਿਆ ਕਿ ਤੁਸੀਂ ਆਪਣਾ ਮਰਨ ਵਰਤ ਖਤਮ ਕਰ ਦਿਓ, ਇਹੋ ਜਿਹਾ ਕੋਈ ਵੀ ਐਕਸ਼ਨ ਕੇਂਦਰ ਸਰਕਾਰ ਨਹੀਂ ਲਏਗੀ?
ਮੈਂ ਕਿਹਾ, ਮੈਂ ਤੁਹਾਡੇ ਇਹ ਸਾਰੇ ਚੈਨਲ ਤੇ ਸਾਰਿਆਂ ਦੇ ਮੂਹਰੇ ਇਹ ਗੱਲ ਕਰ ਰਿਹਾ ਇੱਕ ਮਿਨਿਸਟਰ ਹੋਣ ਨਾਤੇ ਸਰਕਾਰ 'ਚ ਵੀ ਇਹੋ ਜਿਹੀ ਕੋਈ ਵੀ ਗੱਲ ਬਿਲਕੁਲ ਨਹੀਂ ਹੋਏਗੀ। ਇਹਦੇ ਪਿੱਛੇ ਕੀ ਕਾਰਨ ਨੇ ਉਹ ਸਟੇਟ ਗਵਰਨਮੈਂਟ ਦੱਸ ਸਕਦੀ ਆ, ਪਰ ਇਸ ਵੇਲੇ ਚਾਹੇ ਸਟੇਟ ਗਵਰਨਮੈਂਟ ਆ, ਉਹਨਾਂ ਨੂੰ ਵੀ ਕਿਹਾ ਗਿਆ ਏ ਤੇ ਸਾਰਾ ਅਗਲੀ ਮੀਟਿੰਗ ਜਿਹੜੀ 4 ਨੂੰ ਹੋਊਗੀ ਉਹ ਬੜੇ ਹੀ ਤਿਆਰੀ ਦੇ ਨਾਲ, ਬੜੇ ਹੀ ਸਤਿਕਾਰ ਨਾਲ, ਕਿਉਂਕਿ ਡੱਲੇਵਾਲ ਸਾਹਿਬ ਜਦੋਂ ਜਿਸ ਤਕਲੀਫ 'ਚ ਉਹ ਮੀਟਿੰਗ 'ਚ ਪਹੁੰਚਦੇ ਸੀ ਤੇ ਇੱਥੇ ਦੇਖਿਆ ਗਿਆ, ਉਹਨਾਂ ਦੀਆਂ ਪਿਕਚਰਾਂ ਦੇਖੀਆਂ ਗਈਆਂ ਤੁਸੀਂ ਤੁਹਾਡੇ ਚੈਨਲਾਂ ਤੇ ਵੀ ਕਿਸ ਮੁਸ਼ਕਲ ਨਾਲ ਉਹ ਐਂਬੂਲੈਂਸ ਬਹਿ ਕੇ ਉਹ ਮੀਟਿੰਗ ਤੇ ਆਉਂਦੇ ਆ।
ਜੀ।
ਤੇ ਜੇ ਉਹ ਚੰਗੀ ਤਰ੍ਹਾਂ ਮੀਟਿੰਗ 'ਚ ਸਵਸਥ ਹੋ ਕੇ ਆਪਣੀ ਗੱਲ ਕਿਸਾਨਾਂ ਦੀ ਤਕੜੇ ਹੋ ਕੇ ਰੱਖਣਗੇ ਤਾਂ ਉਹ ਵੀ ਬਹੁਤ ਜ਼ਰੂਰੀ ਆ। ਤੇ ਮੈਂ ਇਸ ਦਾ, ਮੈਂ ਆਪਣੇ ਸਰਕਾਰ ਦਾ, ਉਹ ਚਾਹੇ ਪ੍ਰਧਾਨ ਮੰਤਰੀ ਜੀ ਨੇ, ਚਾਹੇ ਉਹਦੇ ਵਿੱਚ ਸਾਡੇ ਗ੍ਰਹਿ ਮੰਤਰੀ, ਕ੍ਰਿਸ਼ੀ ਮੰਤਰੀ ਸਾਡੇ, ਕਿਉਂਕਿ ਬਹੁਤ ਲੰਬੇ ਚਿਰ ਤੋਂ ਜਿਹੜੇ ਪਿਊਸ਼ ਗੋਇਲ ਜੀ ਨੇ ਮੀਟਿੰਗਾਂ 'ਚ ਜਾਂਦੇ ਆ, ਤੇ ਉਹਨਾਂ ਦਾ ਸਭ ਦਾ ਇਹ ਸੀਗਾ ਜਦੋਂ ਵੀ ਮੀਟਿੰਗ 'ਚ ਵਿਚਾਰ ਕੀਤਾ, ਸੈਸ਼ਨ ਕਿਉਂਕਿ ਬੜਾ ਲੰਬਾ ਚੱਲਿਆ, ਸਭ ਨੂੰ ਇਹ ਸੀ ਵੀ ਕਿਸੇ ਤਰੀਕੇ ਨਾਲ ਡੱਲੇਵਾਲ ਸਾਹਿਬ ਨੂੰ, ਉਹਦੇ ਵਿੱਚ ਬਹੁਤ ਕਿਸਾਨ ਜਥੇਬੰਦੀਆਂ ਨਾਲ ਵੀ ਗੱਲ ਕੀਤੀ, ਉਹਨਾਂ ਦੇ ਨੇੜੇ ਵਾਲਿਆਂ ਨਾਲ ਗੱਲ ਕੀਤੀ, ਹੋਰ ਵੀ ਲੋਕਾਂ ਨੇ ਬਹੁਤ ਵਿੱਚ ਜਿਹੜੇ ਉਹਨਾਂ ਦਾ ਚੰਗਾ ਕਿਸਾਨਾਂ ਮਜ਼ਦੂਰਾਂ ਦਾ ਸੋਚਣ ਵਾਲੇ ਨੇ, ਉਹਨਾਂ ਨੇ ਇਹ ਗੱਲ ਸੀ ਵੀ ਕੱਲ ਨੂੰ ਜੇ ਰੱਬ ਨਾ ਕਰੇ ਕੋਈ ਗੱਲ ਹੋ ਜਾਂਦੀ ਆ ਤੇ ਸਾਰੀ ਜਿਹੜੀ ਕਿਸਾਨਾਂ ਦੀ ਗੱਲਬਾਤ ਚੱਲ ਰਹੀ ਹੈ ਕੇਂਦਰ ਨਾਲ, ਉਹਦੇ ਵਿੱਚ ਕਿੱਡਾ ਬੜਾ ਅਸਰ ਪੈ ਜੂ, ਤੁਸੀਂ ਮਤਲਬ ਇਸ ਦਾ ਅੰਦਾਜ਼ਾ ਤਾਂ ਲਾਓ ਨਾ।
ਜੀ। ਹੂੰ
ਉਹ ਤਾਂ ਗੱਲ ਕਿਧਰੇ ਹੋਰ ਹੀ ਪਾਸੇ ਘੁੰਮ ਜੂਗੀ।
ਹੂੰ
ਤੇ ਇਸ ਕਰਕੇ ਜੇ ਇਹਨੂੰ ਸੀਰੀਅਸਲੀ ਗੱਲ ਸੈਂਟਰ ਸਰਕਾਰ ਕਰ ਰਹੀ ਆ ਤੇ dallewal ਦੀ ਪਹਿਲਾਂ ਸਿਹਤ ਠੀਕ ਹੋਣੀ ਚਾਹੀਦੀ ਆ, ਤੇ ਉਹ ਉਹਨਾਂ ਨੇ ਮੰਨੀ ਇਹ ਗੱਲ, ਤੇ ਇਹਦਾ ਬਹੁਤ ਤਹਿ ਦਿਲੋਂ ਸਾਰੇ ਪੰਜਾਬ ਦੇ ਕਿਸਾਨਾਂ ਵੱਲੋਂ, ਪੰਜਾਬ ਦੇ ਪਾਰਟੀਆਂ ਅਲੱਗ ਗੱਲ ਨੇ, ਪਾਰਟੀਆਂ ਬਾਅਦ ਚ ਨੇ,
ਹੂੰ ਹੂੰ ਪਰ ਬਿੱਟੂ ਜੀ, ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਆਹ ਗੱਲ ਕਲੀਅਰ ਕਰ ਦਿੱਤੀ ਗਈ ਹੈ ਕਿ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਇਸ ਤੋਂ ਵੀ ਵੱਡਾ ਅਸੀਂ ਅੰਦੋਲਨ ਲਗਾਵਾਂਗੇ।
ਉਹ ਤਾਂ ਉਹ 'ਚ ਕੋਈ ਗਲਤਫਹਿਮੀ ਹੈ ਹੀ ਨਹੀਂ ਕਿਸੇ ਨੂੰ।
ਹੂੰ ਹੂੰ
ਹਜੇ ਕੋਈ ਕਸਰ ਆ ਕੋਈ ਉਹਨਾਂ ਦੀ ਤਾਕਤ ਦੇਖਣ ਨੂੰ, ਚਾਹੇ ਸਰਕਾਰ ਹੋਵੇ।
ਨਹੀਂ, ਕਿਤਨਾ ਕਿਤੇ ਕਿਸਾਨਾਂ ਦੇ ਮਨ 'ਚ ਲੈਕ ਆਫ ਫੇਥ, ਬੇਭਰੋਸਗੀ ਹੈ, ਤਾਂ ਹੀ ਇਹੋ ਜਿਹੇ ਬਿਆਨ ਦਿੱਤੇ ਜਾਂਦੇ ਨੇ ਕਿ ਕਮੇਟੀਆਂ ਬਣਾ ਦਿੱਤੀਆਂ ਜਾਂਦੀਆਂ ਨੇ, ਹੱਲ ਕੁਝ ਹੁੰਦਾ ਨਹੀਂ ਹੈ।
ਨਹੀਂ ਦੇਖੋ, ਨਹੀਂ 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 ਦੇਖੋ, ਇਹ ਗੱਲ ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਆ।
ਹੂੰ ਹੂੰ
ਜਿਵੇਂ ਕਿ ਕਿਸਾਨ ਲੀਡਰ ਆਪ ਕਹਿੰਦੇ ਆ ਵੀ ਜਿਹੜਾ ਹੱਲ ਆ ਉਹ ਤਾਂ ਮੀਟਿੰਗਾਂ ਨਾਲ ਹੀ ਹੋਣਾ, ਉਹ ਤਾਂ ਡਾਇਲੌਗ ਨਾਲ ਹੀ ਹੋਣਾ।
ਹੂੰ ਹੂੰ
ਹੁਣ ਜਿਵੇਂ ਉਹਨਾਂ ਉਦੋਂ ਗੱਲ ਰੱਖੀ ਗਈ, ਉਹ ਹੁਣ ਸਾਰੇ ਦੇਸ਼ 'ਚ ਸਾਰਾ ਸਰਵੇ ਚੱਲ ਰਿਹਾ ਏ, ਜਿਵੇਂ ਕਮੇਟੀ ਬਣਾਈ ਗਈ ਆ, ਉਹ ਸਾਰੇ ਦੇਸ਼ ਦੇ ਵਿੱਚ ਰਿਪੋਰਟ ਲੈ ਰਹੀ ਆ ਵੀ ਐਮਐਸਪੀ ਇਕੱਲੇ ਪੰਜਾਬ 'ਚ ਤਾਂ ਲਾਗੂ ਨਹੀਂ ਹੋਣੀ, ਸਾਰੇ ਮੁਲਕ 'ਚ ਹੋਣੀ ਆ।
ਹੂੰ ਹੂੰ
ਉਹਦੇ ਡਾਟੇ ਇਕੱਠੇ ਕੀਤੇ ਜਾ ਰਹੇ ਆ, ਉਹਦੇ ਨਾਲ ਅੱਗੇ ਉਹ ਲੈ ਕੇ 4 ਦੀ ਮੀਟਿੰਗ 'ਚ ਆਉਣਗੇ, ਗੱਲਬਾਤ ਹੋਏਗੀ। ਪਰ ਤੁਸੀਂ ਇਹ ਵੀ ਦੇਖੋ ਵੀ ਆਹ ਜਿਹੜੀ ਪਿਛਲੀ ਮੀਟਿੰਗ ਹੋਈ ਸੀ, ਉਹ 'ਚ ਸਾਰੀ ਲੀਡਰਸ਼ਿਪ ਨੇ ਬੜਾ ਸੰਤੁਸ਼ਟੀ ਬਾਹਰ ਆ ਕੇ ਦਿਖਾਈ ਸੀ ਵੀ ਮੀਟਿੰਗ ਚੰਗੇ ਮਾਹੌਲ 'ਚ ਹੋਈ ਤੇ ਅਗਲੀ ਮੀਟਿੰਗ ਲਈ ਅਸੀਂ ਬਿਲਕੁਲ ਤਿਆਰ ਹਾਂ, ਅਗਲੀ ਮੀਟਿੰਗ ਵੀ ਜਿਹੜੀ ਉਹ ਚੰਗੇ ਮਾਹੌਲ 'ਚ ਹੋਏਗੀ।
ਹੂੰ
ਪਰ ਇਹ ਗੱਲ ਤੁਹਾਡੀ ਠੀਕ ਆ, ਇਹ ਵਿਸ਼ਵਾਸ ਬਣਾਉਣਾ ਬਹੁਤ ਜ਼ਰੂਰੀ ਆ ਸਰਕਾਰਾਂ ਨੂੰ।
ਹੂੰ
ਲੋਕਾਂ 'ਚ ਜੇ ਵਿਸ਼ਵਾਸ ਨਾ ਸਰਕਾਰਾਂ 'ਚ ਹੋਵੇ ਤਾਂ ਫਿਰ ਗੱਲ ਮੈਂ ਸਮਝਦਾ ਕਿਸੇ ਪਾਸੇ ਰਹਿੰਦੀ ਨਹੀਂ।
ਹੂੰ
ਲੋਕਾਂ ਨੇ ਤਾਂ ਸਰਕਾਰ ਚੁਣੀ ਹੁੰਦੀ ਆ।
ਹੂੰ
ਇਸ ਕਰਕੇ ਇਹ ਬਹਾਲ ਜਿਹੜਾ ਹੈ, ਮੈਂ ਤਾਂ ਬਾਰ-ਬਾਰ ਕਿਹਾ, ਮੈਂ ਇਹ ਨਹੀਂ ਕੋਈ ਮੈਂ ਕ੍ਰੈਡਿਟ ਲੈਣ ਦੀ ਗੱਲ ਕਰਨਾ, ਇਹ ਫਰਕ ਸੀ।
ਹੂੰ
ਇਸ ਵੇਲੇ ਇੱਕ ਪੰਜਾਬ ਦਾ ਕਿਸਾਨ ਦਾ ਪੁੱਤ ਇਸ ਵੇਲੇ ਕੈਬਨਿਟ 'ਚ ਬੈਠਾ ਹੈ, ਇਸ ਵੇਲੇ ਸਰਕਾਰ 'ਚ ਬੈਠਾ ਹੈ।
ਹੂੰ
ਤੇ ਕੇਂਦਰ ਸਰਕਾਰ ਵੱਲੋਂ ਮੈਂ ਤੁਹਾਨੂੰ ਬਾਰ-ਬਾਰ ਵਿਸ਼ਵਾਸ ਦਿਵਾਉਣਾ, ਕੋਈ ਵੀ ਅੱਖ ਚੱਕ ਕੇ ਵੀ ਕੋਈ ਜਿਹੜਾ ਏ ਉਹ ਕਿਸਾਨ ਦੇ ਪੁੱਤਾਂ ਵੱਲ, ਮਜ਼ਦੂਰਾਂ ਦੇ ਪੁੱਤਾਂ ਨਾਲ ਕੋਈ ਐਸੀ ਗੱਲ ਹੀ ਨਹੀਂ ਹੋ ਸਕਦੀ।
ਹੂੰ
ਸਾਰੇ ਜਿੰਨਾ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਮੈਂ ਸਮਝਦਾ ਪੰਜਾਬ ਦੇ ਲਈ ਖਾਸ ਤੌਰ ਤੇ ਮੈਂ ਕਹਿਣਾ, ਇਹ ਗੱਲਾਂ ਪੋਲੀਟੀਕਲ ਨਹੀਂ ਗਿਆ, ਮੈਂ ਜੋ ਗੱਲ ਕਰਨੀ ਨਹੀਂ ਚਾਹੁੰਦਾ, ਫਿਰ ਉਹ ਇੱਕ ਦੂਜੇ ਪਾਰਟੀ ਦੇ ਲੱਗ ਜਾਂਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ, ਡਿਬੇਟ ਸ਼ੁਰੂ ਹੋ ਜਾਂਦੇ ਆ।
ਹੂੰ ਜੀ।
ਪਰ ਤੁਸੀਂ ਦੇਖੋਗੇ ਇਹ ਬਹੁਤ ਇੱਕ ਕ੍ਰਿਸ਼ੀ ਮੰਤਰੀ ਦਾ ਵੀ ਫਰਕ ਆ।
ਹੂੰ
ਇੱਕ ਕ੍ਰਿਸ਼ੀ ਮੰਤਰੀ ਐਸੇ ਕ੍ਰਿਸ਼ੀ ਮੰਤਰੀ ਨੇ ਜਿਹੜੇ 3 ਵਾਰ ਆਪਣੇ ਮੁੱਖ ਮੰਤਰੀ ਰਹੇ, ਬਹੁਤ ਸੀਨੀਅਰ ਬੰਦੇ ਨੇ, ਤੇ ਉਹਨਾਂ ਦੇ ਮੀਟਿੰਗ 'ਚ ਆਉਣਾ, ਉਹਨਾਂ ਦੇ ਰਹਿਨੁਮਾਈ 'ਚ ਇਹ ਜਿਹੜਾ ਡਾਇਲੌਗ ਸ਼ੁਰੂ ਹੋ ਰਿਹਾ ਏ, ਉਹ ਪਿਛਲੀਆਂ ਨਾਲੋਂ ਇਸ ਵਾਰ ਬੜਾ ਫਰਕ ਆ।
ਹੂੰ ਬਿੱਟੂ ਜੀ, ਕੀ ਉਮੀਦ ਜਤਾਈ ਜਾ ਸਕਦੀ ਹੈ ਕਿ ਆਉਂਦੀ 4 ਮਈ ਨੂੰ ਜੋ ਮੀਟਿੰਗ ਹੈ ਉਸ 'ਚ ਕੋਈ ਹੱਲ ਨਿਕਲੇਗਾ, ਕੋਈ ਸੋਲਿਡ ਆਊਟਕਮ ਨਿਕਲ ਕੇ ਆਏਗਾ?
ਦੇਖੋ, ਗੱਲ ਇਹ ਆ ਵੀ ਜੇ ਮੈਂ ਇਹ ਗੱਲ ਕਵਾਂ ਵੀ 4 ਤਰੀਕ ਨੂੰ ਹੀ ਉਹਦਾ ਸਭ ਮਸਲਿਆਂ ਦਾ ਹੱਲ ਨਿਕਲ ਜਾਏਗਾ, ਉਹ ਤਾਂ ਮੈਂ ਸਮਝਦਾ ਮੇਰੇ ਵੱਲੋਂ ਕਹਿਣਾ ਝੂਠ ਹੋਏਗਾ।
ਹੂੰ
ਇਹ ਮੀਟਿੰਗਾਂ ਦਾ ਦੌਰ ਪੋਜ਼ਿਟਿਵ ਦਿਸ਼ਾ ਵੱਲ ਚੱਲ ਰਿਹਾ ਏ। ਇਹ ਮੀਟਿੰਗਾਂ ਦੇ ਵਿੱਚ ਜੋ ਜੋ ਕੁਝ ਕਿਸਾਨਾਂ ਵੱਲੋਂ, ਕਿਸਾਨ ਲੀਡਰਸ਼ਿਪ ਵੱਲੋਂ ਰੱਖਿਆ ਜਾ ਰਿਹਾ, ਉਹਨੂੰ ਕਿਤੇ ਨਾ ਕਿਤੇ ਸਰਕਾਰ ਆ ਜਿਹੜੀ ਕਬੂਲ ਕਰਨ ਲੱਗ ਗਈ। ਉਹ ਜਦੋਂ ਉਹ ਇਸ ਗੱਲ ਤੇ ਆ ਗਈ ਵੀ ਹਾਂ ਠੀਕ ਆ, ਅਸੀਂ ਇਹਦੇ ਲਈ ਛਾਣਬੀਣ ਕਰਦੇ ਹਾਂ, ਅਸੀਂ ਕਮੇਟੀ ਬਣਾਉਣੇ ਆ, ਅਸੀਂ ਅੱਗੇ ਡਾਟਾ ਕਲੈਕਟ ਕਰਦੇ ਹਾਂ, ਇਹਦਾ ਮਤਲਬ ਉਹ ਕਿਸਾਨਾਂ ਦੀ ਗੱਲ ਤੇ ਹਾਂ ਹਾਂ ਪੱਕੀ ਹੋ ਗਈ। ਇਸ ਕਰਕੇ ਇਹ ਬੜਾ ਵੱਡਾ ਪਿਛਲੀਆਂ ਮੀਟਿੰਗਾਂ ਜਿਹੜੀਆਂ ਤਿੰਨ ਹੋਈਆਂ ਏ, ਉਹਦਾ ਬੜਾ ਲਾਭ ਹੋਇਆ ਤੇ ਮੈਨੂੰ ਲੱਗਦਾ ਵੀ ਕੁਝ ਮੀਟਿੰਗਾਂ ਹੋਣਗੀਆਂ ਹੋਰ, ਇਹ 'ਚ ਕੋਈ ਸ਼ੱਕ ਨਹੀਂ। ਕੁਝ ਮੀਟਿੰਗਾਂ ਦੇ ਵਿੱਚ ਵਿੱਚ ਹੱਲ ਆ ਜਿਹੜਾ ਉਹ, ਕਿਉਂਕਿ ਹੱਲ ਇਕੱਲਾ ਪੰਜਾਬ ਦਾ ਨਹੀਂ, ਸਾਰੇ ਦੇਸ਼ ਦਾ, ਤੇ ਇਸ ਕਰਕੇ ਉਹ ਟਾਈਮ ਜਿਹੜਾ ਏ ਉਹ ਜ਼ਰੂਰ ਇਹਦੇ ਵਿੱਚ ਲੱਗੇਗਾ। ਪਰ ਜਿਸ ਤਰੀਕੇ ਨਾਲ ਹੁਣ ਡਾਇਲੌਗ ਇੱਕ ਦੂਜੇ ਨਾਲ, ਇੱਕ ਪਹਿਲੀ ਗੱਲ ਆ, ਇੱਕ ਦੂਜੇ ਨਾਲ ਜਿਹੜੀ ਉਹ ਇੱਕ ਕੜੱਤਣਪਣ ਸੀਗਾ, ਉਹ ਕੜੱਤਣਪਣ ਜਿਹੜਾ ਦੂਰ ਹੁੰਦਾ ਜਾ ਰਿਹਾ। ਪਹਿਲੀ ਤਾਂ ਗੱਲ ਇਹ ਆ, ਕਿਉਂਕਿ ਬੜੇ ਸੀਨੀਅਰ ਲੀਡਰ ਨੇ ਤੇ ਉਹ ਜਿਹੜੀ ਇੱਕ ਦੂਜੇ ਦੀ ਗੱਲ ਮੰਨਣ ਲੱਗੇ ਨੇ।
ਹੂੰ
ਇਹ ਵਿਸ਼ਵਾਸ, ਇਹ ਇੱਥੋਂ ਪਤਾ ਲੱਗਦਾ ਵੀ ਇੱਕ ਦੂਜੇ 'ਚ ਵਿਸ਼ਵਾਸ ਬਣਦਾ ਜਾ ਰਿਹਾ। ਠੀਕ ਆ, ਇਹ ਨਹੀਂ ਕੋਈ ਸਰਕਾਰਾਂ ਪੋਲੀਟੀਕਲੀ ਹੁੰਦੀਆਂ ਏ ਤੇ ਕਿਸਾਨ ਜਿਹੜੇ ਲੀਡਰ ਨੇ ਜਿਹੜੇ ਉਹ ਕੋਈ ਪੋਲੀਟੀਕਲ ਨਹੀਂਗੇ, ਉਹ ਤਾਂ ਆਮ ਲੋਕਾਂ ਦੇ ਲਈ ਸੰਘਰਸ਼ ਕਰ ਰਹੇ ਆ ਤੇ ਉਹ 'ਚ ਫਰਕ ਜ਼ਰੂਰ ਹੁੰਦਾ ਹੈ ਪੋਲੀਟੀਕਲ ਪਾਰਟੀਆਂ ਦੇ। ਬਟ ਹੁਣ ਇੱਕ ਦੂਜੇ ਦੀ ਜਿਹੜੀ ਗੱਲ ਸੁਣਨ ਲੱਗੇ ਨੇ ਇੱਕ ਦੂਜੇ ਦੀ, ਇਹ ਮੈਨੂੰ ਲੱਗਦਾ ਬਹੁਤ ਵੱਡੀ ਇੱਕ ਚੇਂਜ ਆ। ਇਹਨੂੰ ਚਾਹੇ ਤੁਸੀਂ ਮੰਨੋ, ਜਿਹੜੇ ਬਹੁਤ ਕੈਬਨਿਟ ਮੰਤਰੀ ਜਿਹੜੇ ਐਗਰੀਕਲਚਰ ਨੇ ਉਹਨਾਂ ਦੀ ਗੱਲ ਚਾਹੇ ਕਰੀਏ, ਚਾਹੇ ਇਧਰੋਂ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਦੀ ਗੱਲ ਕਰੀਏ, ਚਾਹੇ ਪਿੱਛੇ ਉਗਰਾਹਾਂ ਸਾਹਿਬ ਹੋਣੀ ਨੇ, ਅਜੇ ਮੀਟਿੰਗ 'ਚ ਨਹੀਂ ਆ ਰਹੇ, ਉਗਰਾਹਾਂ ਸਾਹਿਬ ਹੋਣੀ ਨੇ।
ਬਿੱਟੂ ਜੀ, ਇਹ ਕੀ ਤੁਹਾਡੇ ਪਰਸਨਲ ਲੈਵਲ ਤੇ ਕੋਈ ਗੱਲਬਾਤ ਜਗਜੀਤ ਸਿੰਘ ਡੱਲੇਵਾਲ ਨਾਲ ਹੋਈ ਹੈ ਜਾਂ ਤੁਸੀਂ ਕੰਟੈਕਟ ਉਹਨਾਂ ਨੂੰ ਕਰੋਗੇ?
ਦੇਖੋ ਜੀ, ਮੈਂ ਤਾਂ ਕੱਲ ਵੀ ਬੋਲਦੇ ਇਹ ਕਿਹਾ, ਇਹ ਗੱਲ ਕਈ ਵਾਰ ਜਿਹੜੀਆਂ ਪਿਛਲੀਆਂ ਗੱਲਾਂ ਏ ਉਹਨਾਂ ਨੂੰ ਇਹ, ਕਿਉਂਕਿ ਅੱਜ ਮੀਡੀਆ ਦਾ ਜ਼ਮਾਨਾ ਏ, ਉਹ ਪਿਛਲੀ ਗੱਲ ਕੋਈ ਕੜਤਣ ਵਾਲੀ ਕਹੀ ਹੋਈ ਉਹਨੂੰ ਮੂਹਰੇ ਲੈ ਆਉਂਦੇ ਆ। ਪਰ ਕਿਸੇ ਵੇਲੇ ਬਹੁਤ ਬੜੀਆਂ ਗੱਲਾਂ ਆਪਸ ਵਿੱਚ ਦੋ ਦੇਸ਼ ਲੜਦੇ ਆ, ਉਹਨਾਂ ਦਾ ਵੀ ਜਦੋਂ ਬਹਿ ਕੇ ਸਮਝੌਤੇ ਹੁੰਦੇ ਆ, ਇਹ ਤਾਂ ਆਪਾਂ ਏ, ਆਪ ਪਰਿਵਾਰ ਨੇ ਆਪਣੇ। ਤੇ ਇਸ ਕਰਕੇ ਡੱਲੇਵਾਲ ਸਾਹਿਬ ਨਾਲ ਬਹੁਤ ਵਧੀਆ ਜਿਹੜਾ ਏ ਉਹ ਉਹਨਾਂ ਨੇ ਬਜ਼ੁਰਗਾਂ ਨੇ ਗੱਲ ਮੰਨੀ ਆ ਸਾਰਿਆਂ ਦੀ। ਹਾਂ, ਜੇ ਤੁਸੀਂ ਕਹੋ ਵੀ ਮੇਰੀ ਕੋਈ ਸਿੱਧੀ ਡਾਇਰੈਕਟ ਗੱਲ ਜਿਹੜੀ ਆ ਕਿਸੇ ਦੀ ਵੀ, ਉਹ ਬਿਲਕੁਲ ਨਹੀਂ ਇਹ ਜੀ ਕੋਈ ਵੀ।
ਜੀ ਹੂੰ ਹੂੰ ਜੀ
ਜੇ ਮੈਂ ਉਹਨਾਂ ਨੂੰ ਇਹ ਕਹਾਂ ਵੀ ਸਾਡੀ ਸਿੱਧੀ ਗੱਲ ਰੋਜ਼ ਹੁੰਦੀ ਆ ਜੀ, ਉਹ ਕਿਤੇ ਨਾ ਕਿਤੇ ਗਲਤ ਇੱਕ ਮੈਸੇਜ ਵੀ ਗਲਤ ਜਾਂਦਾ ਏ।
ਹੂੰ ਹੂੰ ਹੂੰ
ਫਿਰ ਅੱਜ ਕੱਲ ਤੁਹਾਨੂੰ ਪਤਾ ਸਮਾਂ ਕੈਸਾ ਏ, ਜਦੀ ਕੁਐਸਚਨ ਮਾਰਕ ਲੱਗ ਜਾਂਦੇ ਨੇ ਜਦੀ ਇੱਕ ਦੂਜੇ ਨਾਲ ਰਲੇ ਰਲਾਏ ਦੀ ਗੱਲ ਆ ਜਾਂਦੀ ਆ, ਉਹ ਚੰਗੀਆਂ ਗੱਲਾਂ ਪਿੱਛੇ ਰਹਿੰਦੀ।
ਜੀ ਜੀ ਹੂੰ
ਇਸ ਕਰਕੇ ਬਹੁਤ ਸੂਝਵਾਨ ਬੰਦੇ ਨੇ ਵਿੱਚ ਜਿਹੜੇ ਨੇ ਦੋਨੋਂ ਪਾਸੇ, ਅੱਜ ਦੀ ਨਹੀਂ ਬੜੇ ਲੰਬੇ ਚਿਰ ਦੀਆਂ ਉਹ ਗੱਲਾਂ ਗੱਲਬਾਤ ਚੱਲ ਰਹੀ ਆ, ਕਰਦੇ ਆ, ਤੇ ਉਹ ਇੱਕ ਦੂਜੇ ਦਾ ਸਾਰੀ ਤਿਆਰੀ ਆ ਜਿਹੜੀ ਸੁਨੇਹੇ ਨੇ ਜਿਹੜੇ ਉਹ ਬੜੀ ਤਰੀਕੇ ਨਾਲ ਡਾਇਲੋਗ ਚੱਲਦੇ ਆ ਸਰਕਾਰ ਲੈਵਲ ਤੇ ਜਦੋਂ ਹੁੰਦੀਆਂ, ਉਹਦੇ ਤੁਸੀਂ ਸਮਝਦੇ ਹੋ ਬੜਾ ਕੁਝ ਹੁੰਦਾ, ਤੁਸੀਂ ਵੀ ਬੜੇ ਪੁਰਾਣੇ ਹੋ, ਤੇ ਉਸ ਤਰੀਕੇ ਨਾਲ ਗੱਲਾਂ ਜਿਹੜੀਆਂ ਉਹ ਪੋਜ਼ਿਟਿਵ ਚੱਲ ਰਹੇ ਆ।
ਹੂੰ ਹੂੰ ਜੀ ਜੀ ਹੂੰ ਜੀ ਜੀ ਜੀ
ਇੱਕ ਦੂਜੇ ਦੀ ਮਤਲਬ ਕਹਿਣ ਦਾ ਇਹ ਆ ਵੀ ਇੱਕ ਦੂਜੇ ਦੀ ਗੱਲ ਤੇ ਵਿਸ਼ਵਾਸ ਬਣ ਰਿਹਾ ਹੈ, ਜਿਹੜੀ ਵੱਡੀ ਗੱਲ ਇਹ ਆ।
ਹੂੰ
ਤੇ ਇਹ ਸਾਰੀਆਂ ਗੱਲਾਂ ਸਿਰੇ ਲੱਗਣਗੀਆਂ। ਮੈਂ ਇਹ ਸਮਝਦਾ ਹਾਂ ਵੀ ਬਿਲਕੁਲ ਥੋੜੇ ਚਿਰ ਲਈ ਜਿਹੜਾ ਸ਼ੱਕ ਆ ਇੱਕ ਦੂਜੇ ਦੇ ਮਨਾਂ 'ਚ, ਥੋੜੀ ਕੜਵਾਹਟ ਆ, ਉਹ ਥੋੜੇ ਚਿਰ ਲਈ ਕੱਢ ਦੇਣੀ ਚਾਹੀਦੀ ਆ।
ਜੀ
ਬਾਕੀ ਤਾਂ ਮੂਹਰੇ ਤਿਆਰ ਹੀ ਆਪਾਂ, ਜੇ ਨਹੀਂ ਹੋਊਗਾ ਤਾਂ ਜਿਹੜਾ ਸੰਘਰਸ਼ ਆ ਜਿਹੜਾ ਉਹ ਤਾਂ ਜਾਰੀ ਹੈਗਾ ਹੀ ਹੈਗਾ, ਰਹਿਣਾ ਹੀ ਰਹਿਣਾ ਹੈ।
ਹੂੰ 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 ਜੀ
ਪਰ ਥੋੜੇ ਚਿਰ ਲਈ ਆਪਾਂ ਪੋਜ਼ਿਟਿਵ ਹੋ ਕੇ, ਮੈਨੂੰ ਜੋ ਲੱਗਦਾ ਹੈ ਵੀ ਜਿਸ ਤਰੀਕੇ ਨਾਲ ਹੁਣ ਮੈਂ ਬਹਿਣਾ ਹੈ, ਸੈਂਟਰ ਸਰਕਾਰ ਦਾ ਰਵੱਈਆ ਹੈ ਉਹ ਬਹੁਤ ਹੀ ਪੋਜ਼ਿਟਿਵ ਰਵੱਈਆ ਹੈ। ਉਹ ਬੜਾ ਪਹਿਲਾਂ ਵੀ ਰਵੱਈਆ ਬਿਲਕੁਲ ਠੀਕ ਸੀਗਾ ਉਹ 'ਚ, ਕਿਉਂਕਿ ਉਦੋਂ ਮੈਂ 20 ਸਵਾ ਸਾਲ ਉਰੇ ਭੁੱਖ ਹੜਤਾਲ ਆਪਣੇ ਹੜਤਾਲ ਤੇ ਬੈਠੇ ਸੀ, ਪਰ ਵਿੱਚੋਂ ਕਈ ਵਾਰ ਐਸੇ ਬੰਦੇ ਹੁੰਦੇ ਆ ਜਿਹੜੇ ਕੁੜੱਤਣ ਪਾ ਦਿੰਦੇ ਆ।
ਹੂੰ ਹੂੰ ਜੀ।
ਮੈਂ ਇੱਕ ਇਸ਼ਾਰੇ ਮਾਤਰ ਇਹ ਗੱਲ ਕਰੂੰਗਾ ਵੀ ਕਈ ਲੋਕ ਜਿਹੜੇ ਉਹ ਵਿਘਨ ਪਾਉਣ ਵਾਲੇ, ਕੁੜੱਤਣ ਪਾਉਣ ਵਾਲੇ, ਉਹ ਲੋਕ ਪਿੱਛੇ ਹਟੇ ਨੇ, ਤੇ ਜਿਹੜੇ ਪੋਜ਼ਿਟਿਵ ਸੋਚ ਵਾਲੇ ਦੋਨੋਂ ਪਾਸਿਓਂ ਜਿਹੜੇ ਉਹ ਬੰਦੇ ਅੱਗੇ ਵਧੇ ਨੇ।
ਹੂੰ ਜੀ ਬਿੱਟੂ ਜੀ।
ਤੇ